ਨਕੋਦਰ ਪ੍ਰੈਸ ਕਲੱਬ ਰਜਿਸਟਰਡ ਵੱਲੋਂ I card ਅਤੇ ਸਟਿੱਕਰ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਦੀ ਅਗਵਾਈ ਨਕੋਦਰ ਪ੍ਰੈਸ ਕਲੱਬ ਦੇ ਪ੍ਰਧਾਨ ਅਸ਼ੋਕਪੁਰੀ ਜੀ ਵੱਲੋਂ ਕੀਤੀ ਗਈ। ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਨਕੋਦਰ ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਐਰੀ ਨੀਤਾ ਅਤੇ ਆਮ ਆਦਮੀ ਪਾਰਟੀ ਤੋਂ ਸੀਨੀਅਰ ਆਗੂ ਅਸ਼ਵਨੀ ਕੋਹਲੀ ਹਾਜ਼ਰ ਹੋਏ। ਇਸ ਮੌਕੇ ਉਹਨਾਂ ਨੇ ਸਾਰੇ ਹੀ ਪ੍ਰੈਸ ਕਲੱਬ ਦੇ ਅਹੁਦੇਦਾਰਾਂ, ਮੈਂਬਰਾਂ ਨੂੰ ਵਧਾਈ ਵੀ ਦਿੱਤੀ ਅਤੇ I card ਅਤੇ ਸਟਿੱਕਰ ਵੀ ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਸਾਰੇ ਹੀ ਪੱਤਰਕਾਰਾਂ ਨੂੰ ਦਿੱਤੇ। ਅਤੇ ਇਸ ਮੌਕੇ ਨਕੋਦਰ ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਐਰੀ ਨੀਤਾ ਨੇ ਸਾਰੇ ਪੱਤਰਕਾਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਹਮੇਸ਼ਾ ਉਹਨਾਂ ਦੇ ਨਾਲ ਹਨ ਅਤੇ ਜਲਦ ਹੀ ਨਕੋਦਰ ਦੇ ਵਿੱਚ ਇੱਕ ਪ੍ਰੈਸ ਕਲੱਬ ਬਣੇਗਾ, ਜਿਸ ਵਿੱਚ ਪ੍ਰੈਸ ਕਾਨਫਰੰਸ ਵਾਸਤੇ ਸਾਰੇ ਹੀ ਆ ਕੇ ਪ੍ਰੈਸ ਕਾਨਫਰੰਸ ਕਰ ਸਕਣਗੇ। ਇਸ ਵਾਸਤੇ ਸਾਰੇ ਹੀ press club Nakodar press club ਦੇ ਅਹੁਦੇਦਾਰਾਂ ਅਤੇ ਮੈਂਬਰਾਂ ਨੇ ਨਕੋਦਰ ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਐਰੀ ਨੀਤਾ ਜੀ ਦਾ ਧੰਨਵਾਦ ਕੀਤਾ ਅਤੇ ਇਸ ਮੌਕੇ ਨਕੋਦਰ ਨ ਪ੍ਰੈਸ ਕਲੱਬ ਦੇ ਪ੍ਰਧਾਨ ਅਸ਼ੋਕਪੁਰੀ ਅਤੇ ਅਹੁਦੇਦਾਰਾਂ ਅਤੇ ਮੈਂਬਰਾਂ ਵੱਲੋਂ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਨਵਨੀਤ ਐਰੀ ਨੀਤਾ ਅਤੇ ਅਸ਼ਵਨੀ ਕੋਹਲੀ, ਜੋ ਕਿ ਆਮ ਆਦਮੀ ਪਾਰਟੀ ਤੋਂ ਸੀਨੀਅਰ ਆਗੂ ਹਨ, ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ।
ਆਹ ਤਾਂ ਫੋਟੋ ਖਿੱਚੋ ਚਲੋ। ਆ ਫੜ ਜਾ। ਨਰੀਸ਼ ਚਾਚਾ ਨਹੀਂ ਆਣਾ, ਮਾੜੇ ਪਿੱਛੇ ਆ ਤੁਸੀਂ।
ਉਹ ਪਿੱਛੇ ਜਸਵਿੰਦਰ ਭਾਈ, ਜਸਵਿੰਦਰ ਭਾਈ ਹੋਈ ਨਾਲ ਮੜਿਆ।
ਫੋਟੋ ਕਰ ਲਈ ਆ।
ਕਮਲਪੁਰੀ ਜੀ।
ਡਾਲਰ ਆਉਂਦੇ ਆ ਜੀ।
ਸਾਡੇ ਐਰੀ ਸਾਹਿਬ ਪ੍ਰਧਾਨ ਨਗਰ ਕੌਂਸਲ ਦੇ ਅਤੇ ਨਾਲ ਹੀ ਅਸ਼ਵਨੀ ਕੋਹਲੀ ਜੀ, ਅ, ਜਿਹੜੇ ਟ੍ਰੇਡ ਵਿੰਗ ਜ਼ਿਲ੍ਹਾ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਨੇ ਇਹ ਆਮ ਆਦਮੀ ਪਾਰਟੀ ਵੱਲੋਂ।
ਕਿਹੜਾ ਕਲਿੱਪ ਖਿੱਚ ਲਈ ਭਾਈ? ਇੱਕ ਮਿੰਟ ਆਈ, ਛੱਡੀ, ਇੱਕ ਮਿੰਟ ਰੱਖਿਆ ਜੀ।
ਹਾਂਜੀ ਸਰ, ਅੱਜ ਪ੍ਰੈਸ ਕਲੱਬ ਵੱਲੋਂ ਜਿਹੜਾ ਹੈਗਾ ਪੱਤਰਕਾਰਾਂ ਨੂੰ ਜਿਹੜੇ ਹੈਗੇ ਕਾਰਡ ਵੰਡ ਸਮਾਰੋਹ ਦੇ ਵਿੱਚ ਪਹੁੰਚੇ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬਹੁਤ ਵਧੀਆ ਉਪਰਾਲਾ ਹੈ ਪ੍ਰੈਸ ਕਲੱਬ ਨਕੋਦਰ ਦਾ, ਜਿਹੜਾ ਅੱਜ ਇਹਨਾਂ ਨੇ ਪੱਤਰਕਾਰਾਂ ਨੂੰ ਕਾਰਡ ਔਰ ਜੋ ਆਪਣੇ ਸਟਿੱਕਰ ਜਿਹੜੇ ਹੈਗੇ ਆ ਉਹ ਰਿਲੀਜ਼ ਕੀਤੇ ਹੈ।
ਇਸ ਦੇ ਨਾਲ ਪੱਤਰਕਾਰ ਨੂੰ ਇੱਕ ਵਿਲੱਖਣ ਜਿਹੜੀ ਪਹਿਚਾਣ ਉਹ ਮਿਲ ਜਾਂਦੀ ਹੈ, ਕਿਉਂਕਿ ਆਪਾਂ ਰਸਤੇ ਦੇ ਵਿੱਚ ਜਾਂਦੇ ਦੇਖਦੇ ਹਾਂ ਕਿ ਹਰ ਬੰਦਾ ਮੋਟਰਸਾਈਕਲ 'ਤੇ, ਕਾਰ 'ਤੇ, ਆਪਣੀ ਆਪਣੀ 'ਤੇ ਜਾ ਰਿਹਾ ਹੈ, ਪਰ ਜਦੋਂ ਉੱਥੇ ਪ੍ਰੈਸ ਦਾ ਸਟਿੱਕਰ ਲੱਗਾ ਹੁੰਦਾ ਹੈ ਅਤੇ ਖਾਸ ਤੌਰ 'ਤੇ ਪੱਤਰਕਾਰ ਨੂੰ ਪਹਿਚਾਣ ਮਿਲ ਜਾਂਦੀ ਹੈ ਕਿ ਇਹ ਜਿਹੜਾ ਬੰਦਾ ਇਸ ਵਿੱਚ ਜਾ ਰਿਹਾ ਹੈ, ਉਹ ਪ੍ਰੈਸ ਦੇ ਨਾਲ ਸੰਬੰਧਿਤ ਹੈ, ਉਹ ਪੱਤਰਕਾਰ ਹੈ, ਇੱਕ ਰਿਪੋਰਟਰ ਹੈ ਉਹ। ਔਰ ਇਸੇ ਤਰੀਕੇ ਨਾਲ ਜਦੋਂ ਪੱਤਰਕਾਰ ਕਿਸੇ ਸਮਾਗਮ ਦੇ ਵਿੱਚ ਜਾਂਦਾ ਹੈ, ਉਹਦੇ ਲਈ ਉਹਦਾ ਕਾਰਡ ਹੋਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਆਪਾਂ ਕਈ ਵਾਰੀ ਦੇਖਦੇ ਹਾਂ ਕਿ ਸਿਕਿਉਰਿਟੀ ਰੀਜ਼ਨਸ ਕਰਕੇ ਪੁਲਿਸ ਜਿਹੜੀ ਆ ਜਾਂ ਹੋਰ ਵੀ ਬਾਊਂਸਰ, ਜਾਂ ਹੁਣ ਆਪਾਂ ਜਾਂਦੇ ਕਿਤੇ ਜਿਹੜੇ ਛਿੰਝਾਂ 'ਤੇ ਜਾਂ ਮੇਲਿਆਂ 'ਤੇ ਬਾਊਂਸਰਸ ਲਾਏ ਹੁੰਦੇ ਆ, ਉਹ ਲੰਘਣ ਨਹੀਂ ਦਿੰਦੇ। ਬਟ ਜਿਹੜਾ ਪੱਤਰਕਾਰ ਦਾ ਜਿਹੜਾ ਆਇਡੈਂਟੀਟੀ ਕਾਰਡ ਆ, ਉਹ ਬੜਾ ਜ਼ਰੂਰੀ ਹੁੰਦਾ ਹੈ। ਜਦੋਂ ਪੱਤਰਕਾਰ ਦੇ ਗਲੇ ਦੇ ਵਿੱਚ ਆਇਡੈਂਟੀ ਕਾਰਡ ਜਿਹੜਾ ਉਹ ਆਪਣਾ ਪਾਇਆ ਹੁੰਦਾ ਅਤੇ ਪੱਤਰਕਾਰ ਨੂੰ ਕੋਈ ਵੀ ਨਹੀਂ ਰੋਕਦਾ। ਅਤੇ
ਪ੍ਰਧਾਨ ਜੀ, ਇੱਕ ਅੱਜ ਮੰਗ ਵੀ ਰੱਖੀ ਗਈ ਹੈਗੀ ਆ ਪ੍ਰੈਸ ਕਲੱਬ ਦੀ।
ਜੀ ਬਿਲਕੁਲ, ਮੈਂ ਇਹ ਤੁਹਾਡੀ ਜਿਹੜੀ ਪ੍ਰੈਸ ਕਲੱਬ ਦੀ ਮੰਗ ਸੀ, ਇਹ ਅੱਜ ਦੀ ਨਹੀਂ ਹੈ, ਕਾਫੀ ਦੇਰ ਦੀ ਹੈ। ਔਰ ਕਾਫੀ ਦੇਰ ਦਾ ਜਿਹੜਾ ਜਿਹੜੇ ਪ੍ਰੈਸ ਕਲੱਬ ਨਕੋਦਰ ਹੈਗੀ ਹੈ, ਕਾਫੀ ਦੇਰ ਦੀ ਇਹਨਾਂ ਨੇ ਇਹ ਮੁੱਦਾ ਜਿਹੜਾ ਉਠਾਇਆ ਹੋਇਆ ਸੀ ਔਰ ਅਸੀਂ ਆਪਣੇ ਵੱਲੋਂ ਬਿਲਕੁਲ ਕਲੀਅਰ ਕਰਕੇ ਇਹਦਾ ਮਤਾ ਵੀ ਪਾ ਦਿੱਤਾ, ਪਲੱਸ ਇਹਦੀ ਜਗ੍ਹਾ ਜਿਹੜੀ ਆ ਉਹ ਵੀ ਪੁਆਇੰਟ ਆਊਟ ਕਰ ਲਈ ਆ। ਹੁਣ ਸਿਰਫ ਜਿਹੜੀ ਹੈਗੀ ਆ ਹੈਂਡਓਵਰ ਦੀ ਕਾਰਵਾਈ ਜਿਹੜੀ ਉਹ ਬਾਕੀ ਰਹਿ ਗਈ ਆ। ਬਾਕੀ ਸਾਡੇ ਵੱਲੋਂ, ਕਮੇਟੀ ਵੱਲੋਂ ਸਾਰਾ ਕੰਮ ਜਿਹੜਾ ਹੈਗਾ ਆ, ਉਹ ਡਨ ਕਰਕੇ ਜਿਹੜਾ ਉਹ ਦੇ ਦਿੱਤਾ ਗਿਆ ਆ। ਹੁਣ ਸਿਰਫ ਇਹਨਾਂ ਨੂੰ ਹੈਂਡਓਵਰ ਹੀ ਕਰਨੀ ਹੈ ਜਗ੍ਹਾ, ਉਹ ਜਗ੍ਹਾ ਜਲਦੀ ਆਪਾਂ ਇਹਨਾਂ ਨੂੰ ਜਿਹੜੀ ਆ ਉਹ ਹੈਂਡਓਵਰ ਕਰ ਦਾਂਗੇ ਜੀ।
ਪੱਤਰਕਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਆ ਪੱਤਰਕਾਰਾਂ ਨੂੰ ਇੱਕੋ ਹੀ ਮੈਸੇਜ ਹੈ ਜੀ ਕਿ ਨਿਰਪੱਖ ਹੋ ਕੇ, ਨਿਡਰ ਹੋ ਕੇ ਖਬਰਾਂ ਲਾਇਆ ਕਰਨ। ਕਦੀ ਵੀ ਕਿਸੇ ਦੇ ਦਬਾਅ 'ਚ ਆ ਕੇ ਜਾਂ ਆਪਾਂ ਕਹਿ ਲਈਏ ਵੀ ਕਿਸੇ ਦੀ ਫੇਵਰ ਦੇ ਵਿੱਚ ਆ ਕੇ ਨਾ ਕਦੀ ਖਬਰ ਲਾਓ, ਕਿਉਂਕਿ ਜੋ ਤੁਸੀਂ ਲਾਉਂਦੇ ਹੋ, ਜੋ ਤੁਸੀਂ ਸੁਣਾਉਂਦੇ ਹੋ, ਲੋਕ ਉਹਨਾਂ ਨੂੰ ਸੱਚ ਮੰਨਦੇ ਆ ਔਰ ਇਸ ਦੇ ਨਾਲ ਬਹੁਤ ਲੋਕਾਂ ਦੀ ਜਿਹੜੀ ਛਵੀ ਆ ਉਹ ਵੀ ਧੁਮਿਲ ਹੁੰਦੀ ਆ, ਛਵੀ ਵੀ ਖਰਾਬ ਹੁੰਦੀ ਹੈ ਬਹੁਤ ਸਾਰੇ ਲੋਕਾਂ ਦੀ। ਜਦੋਂ ਆਪਾਂ ਕੋਈ ਫਾਲਸ ਨਿਊਜ਼, ਗਲਤ ਨਿਊਜ਼ ਚਲਾ ਦਿੰਦੇ ਹਾਂ, ਉਹਦੇ ਨਾਲ ਬਹੁਤ ਸਾਰੇ ਲੋਕਾਂ ਦੀ ਜਿਹੜੀ ਹੈਗੀ ਹੈ ਛਵੀ ਉਹ ਖਰਾਬ ਹੁੰਦੀ ਹੈ। ਇਸ ਕਰਕੇ ਮੇਰਾ ਤਾਂ ਪੱਤਰਕਾਰ ਭਾਈਚਾਰੇ ਅੱਗੇ ਇੰਨਾ ਕੁ ਮਤਲਬ ਮੈਸੇਜ ਆ ਔਰ ਇੰਨਾ ਕੁ ਬੇਨਤੀ ਹੈ ਮੇਰੀ ਪੱਤਰਕਾਰ ਭਾਈਚਾਰੇ ਅੱਗੇ ਕਿ ਨਿਰਪੱਖ ਅਤੇ ਨਿਡਰ ਹੋ ਕੇ ਖਬਰ ਲਾਓ ਔਰ ਕਿਸੇ ਦੇ ਪ੍ਰੈਸ਼ਰ 'ਚ ਖਬਰ ਨਾ ਲਾਓ। ਜੋ ਸੱਚ ਆ ਉਹੀ ਜਿਹੜਾ ਹੈਗਾ ਆ ਉਹ ਦੁਨੀਆ ਨੂੰ, ਸ਼ਹਿਰ ਨੂੰ, ਇਲਾਕੇ ਨੂੰ ਆਪਾਂ ਦਿਖਾਈਏ ਕਿ ਆਹ ਚੀਜ਼ ਜਿਹੜੀ ਸੱਚ ਆ, ਕਿਉਂਕਿ ਪੱਤਰਕਾਰੀ ਜਿਹੜੀ ਆ ਇੱਕ ਬੜਾ ਹੀ ਉੱਚਾ ਅਤੇ ਸੁੱਚਾ ਪੇਸ਼ਾ ਆ। ਇਸ ਤੋਂ ਉੱਚਾ ਅਤੇ ਸੁੱਚਾ ਪੇਸ਼ਾ ਮੈਂ ਨਹੀਂ ਮੰਨਦਾ ਕਿਸੇ ਹੋਰ ਨੂੰ। ਪੱਤਰਕਾਰ ਹੀ ਐਸਾ ਬੰਦਾ ਆ ਜਿਹੜਾ ਕਿ ਕਿਸੇ ਨੂੰ ਵੀ ਅਰਸ਼ ਤੋਂ ਫਰਸ਼ 'ਤੇ ਅਤੇ ਫਰਸ਼ ਤੋਂ ਅਰਸ਼ 'ਤੇ ਲੈ ਆਉਂਦਾ ਆ। ਇਸ ਕਰਕੇ ਪੱਤਰਕਾਰਾਂ ਮੂਹਰੇ ਦੁਬਾਰਾ ਬੇਨਤੀ ਕਰਦਾ ਕਿ ਬਿਲਕੁਲ ਨਿਰਪੱਖ ਹੋ ਕੇ ਖਬਰ ਲਾਇਆ ਕਰਨ, ਕਦੀ ਵੀ ਪ੍ਰੈਸ਼ਰ 'ਚ ਨਾ ਲਾਓ ਔਰ ਸਹੀ ਖਬਰ ਜਿਹੜੀ ਹੈ, ਜਿਹੜੀ ਬਿਲਕੁਲ ਮਤਲਬ ਕਹਿਣ ਦਾ ਮਤਲਬ ਵੀ ਲੋਕਾਂ ਦੇ ਮੂਹਰੇ ਜਿਹੜਾ ਸੱਚ ਦਾ ਜਿਹੜਾ ਆਈਨਾ ਆ, ਜਿਹੜਾ ਸ਼ੀਸ਼ਾ ਹੈਗਾ ਸੱਚ ਦਾ, ਉਹ ਪੇਸ਼ ਕਰਿਆ ਕਰਨ। ਬਾਕੀ ਮੇਰੇ ਜਿਹੜੇ ਨਕੋਦਰ ਦੇ ਪੱਤਰਕਾਰ ਭਾਈਚਾਰੇ ਦੇ ਜਿੰਨੇ ਵੀ ਪੱਤਰਕਾਰ ਹੈਗੇ ਨੇ, ਬੜੇ ਸਿਆਣੇ ਨੇ ਔਰ ਬੜੇ ਸੂਝਵਾਨ ਨੇ। ਮੈਂ ਨਹੀਂ ਦੇਖਿਆ ਇਹਨਾਂ ਨੂੰ ਕਦੀ ਇਹਨਾਂ ਨੇ ਫਾਲਸ ਜਾਂ ਗਲਤ ਨਿਊਜ਼ ਚਲਾਈ ਹੋਵੇ। ਫਿਰ ਵੀ ਮਨ 'ਚ ਆਇਆ, ਮੈਂ ਗੱਲ ਆਪਣੀ ਕਹਿ ਤੀ, ਪਰ ਬੜੇ ਸਿਆਣੇ ਔਰ ਸੂਝਵਾਨ ਜਿਹੜੇ ਹੈਗੇ ਆ ਪੱਤਰਕਾਰ ਆਪਣੇ ਹੈਗੇ ਆ, ਔਰ ਕਦੀ ਵੀ ਕਿਸੇ ਨੇ ਗਲਤ ਮਨਸ਼ਾ ਨਾਲ ਜਾਂ ਗਲਤ ਤਰੀਕੇ ਨਾਲ ਕਿਸੇ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਲਈ ਸਾਰੇ ਹੀ ਨਕੋਦਰ ਦੇ ਪੱਤਰਕਾਰ ਜਿੰਨੇ ਆ, ਇਹ ਸਾਰੇ ਵਧਾਈ ਦੇ ਪਾਤਰ ਆ ਕਿ ਇਹ ਨਿਰਪੱਖ ਹੋ ਕੇ ਖਬਰਾਂ ਲਾਉਂਦੇ ਨੇ, ਨਿਡਰ ਹੋ ਕੇ ਖਬਰਾਂ ਲਾਉਂਦੇ ਨੇ, ਕਿਸੇ ਦਾ ਪੱਖਪਾਤ ਨਹੀਂ ਕਰਦੇ, ਕਿਸੇ ਨੂੰ ਕਿਸੇ ਦੇ ਨਾਲ ਵੀ ਇਹਨਾਂ ਨੇ ਅੱਜ ਤੱਕ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਦੀ ਵੀ ਕੀਤੀ। ਤੇ ਇਸ ਕਰਕੇ ਨਕੋਦਰ ਦੇ ਪੱਤਰਕਾਰਾਂ ਲਈ ਖਾਸ ਕਰਕੇ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਔਰ ਉਹਦੇ ਨਾਲ ਹੀ ਸਾਡੇ ਜਿਹੜੇ ਪ੍ਰੈਸ ਕਲੱਬ ਦੇ ਮੁਖੀ ਨੇ ਅਸ਼ੋਕ ਪੁਰੀ ਜੀ, ਜਿਨ੍ਹਾਂ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਔਰ ਮੇਰੇ ਨਾਲ ਆਏ ਹੋਏ ਸ਼੍ਰੀ ਅਸ਼ਵਨੀ ਕੋਹਲੀ ਜੀ, ਉਹਨਾਂ ਦਾ ਵੀ ਇੱਥੇ ਆਇਆ ਤੇ ਜੀ ਆਇਆਂ ਤੇ ਵਧਾਈਆਂ ਵੀ ਕਿ ਉਹ ਸਾਡੇ ਵਿੱਚ ਅੱਜ ਆਏ ਆ, ਇਕੱਠੇ ਹੋਏ ਆ, ਔਰ ਅਸੀਂ ਚਾਰ ਸ਼ਬਦ ਜਿਹੜੇ ਆ off the camera, off the record ਕਹਿ ਲਓ ਕਿ ਪੱਤਰਕਾਰਾਂ ਨਾਲ ਸਾਂਝੇ ਕੀਤੇ ਆ। ਤੇ ਮੇਰੇ ਵੱਲੋਂ ਦੁਬਾਰਾ ਸਾਰਿਆਂ ਨੂੰ ਹੀ ਇਸ ਕਾਰਡ ਵੰਡ ਸਮਾਰੋਹ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ ਕੋਹਲੀ ਸਾਹਿਬ।
ਪਹਿਲਾਂ ਤਾਂ ਮੈਂ ਪ੍ਰੈਸ ਕਲੱਬ ਨਕੋਦਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਅੱਜ ਕਾਰਡ ਵੰਡ ਸਮਾਰੋਹ ਜਿਹੜਾ ਆਪਾਂ ਛੋਟਾ ਜਿਹਾ ਭਾਈਚਾਰੇ 'ਚ ਬੈਠ ਕੇ ਕੀਤਾ ਹੈਗਾ, ਬਹੁਤ ਖੁਸ਼ੀ ਵਾਲੀ ਗੱਲ ਆ। ਸਾਡਾ ਪੱਤਰਕਾਰ ਭਾਈਚਾਰਾ, ਜਿਹਨੂੰ ਲੋਕਤੰਤਰ ਦਾ ਚੌਥਾ ਸਤੰਭ ਗਿਣਿਆ ਜਾਂਦਾ, ਮੈਂ ਇਸ ਗੱਲ ਦਾ ਮਾਣ ਵੀ ਮਹਿਸੂਸ ਕਰਦਾ, ਸਾਡੇ ਜਿਹੜੇ ਨਕੋਦਰ ਦੇ ਪੱਤਰਕਾਰ ਭਾਈਚਾਰਾ ਵਾ, ਉਹ ਨਿਰਪੱਖ ਹੋ ਕੇ, ਨਿਡਰ ਹੋ ਕੇ ਸਾਰੀ ਨਿਊਜ਼ ਲਾਉਂਦੇ ਆ। ਕਾਰਨ ਇੱਦਾਂ ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਆਮ ਜਨਤਾ ਦੀ ਸਾਨੂੰ, ਅਸੀਂ ਪੋਲੀਟੀਕਲ ਲੋਕ ਹਾਂ, ਪਹੁੰਚਾਉਣੀਆਂ ਬੜੀਆਂ ਮੁਸ਼ਕਲ ਹੁੰਦੀਆਂ। ਅਸੀਂ ਇਕੱਲੇ ਇਕੱਲੇ ਨੂੰ ਇਹ ਗੱਲ ਨਹੀਂ ਦੱਸ ਸਕਦੇ ਹੁੰਦੇ, ਪਰ ਜਿਹੜਾ ਇਹ ਸਾਡਾ ਪੱਤਰਕਾਰ ਭਾਈਚਾਰਾ, ਜਿਹੜਾ ਲੋਕਤੰਤਰ ਦਾ ਚੌਥਾ ਸਤੰਭ ਗਿਣਿਆ ਜਾਂਦਾ, ਉਹ ਇਹ ਚੀਜ਼ਾਂ ਪਬਲਿਕ ਤੱਕ ਪਹੁੰਚਾਉਂਦਾ। ਜੇ ਕੋਈ ਪਬਲਿਕ ਦੀ ਤਕਲੀਫ ਆ, ਉਹ ਜਿਹੜੀ ਕੋਈ ਬੰਦਾ, ਕੋਈ ਲੋਕ ਜਿਹੜੇ ਜਿਹੜੇ ਇਨਸਾਨ ਨਹੀਂ ਆਪਣੀ ਅਪਰੋਚ ਰੱਖਦੇ, ਇਹ ਉਹਨਾਂ ਦੀ ਅਪਰੋਚ ਆ ਔਰ ਮੈਂ ਇਸ ਗੱਲ ਦਾ ਮਾਣ ਵੀ ਮਹਿਸੂਸ ਕਰਦਾ। ਅਤੇ ਇੱਕ ਜਿਹੜੀ ਪਿੱਛੇ ਤੁਸੀਂ ਇੱਕ ਡਿਮਾਂਡ ਕੀਤੀ ਸੀ ਵੀ ਸਾਡੇ ਲਈ ਜਿਹੜਾ ਪ੍ਰੈਸ ਕਲੱਬ ਲਈ ਆਫਿਸ ਸਾਨੂੰ ਮਿਲੇ, ਕੋਸ਼ਿਸ਼ ਕਰਦੇ ਹਾਂ, ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਵੀ ਉਪਰਾਲਾ ਕਰ ਰਹੇ ਆ ਜਾਂ ਜੋ ਵੀ ਹੈਂਡਓਵਰ ਕਰਨਾ, ਇਨ ਕੇਸ ਕਿਤੇ ਵੀ ਸਰਕਾਰੀ ਦਰਬਾਰੇ ਕਿਤੇ ਵੀ ਜ਼ਰੂਰਤ ਪਵੇ, ਆਪਾਂ ਐਮ ਐਲ ਏ ਸਾਹਿਬ ਨੂੰ ਐਮ ਐਲ ਏ ਸਾਹਿਬ ਨੂੰ ਇਨਵੋਲਵ ਕਰ ਲਾਂਗੇ। ਜਿੱਦਾਂ ਦੀ ਵੀ ਕਹੋਗੇ ਮਦਦ ਦੀ ਲੋੜ ਹੋਊਗੀ, ਆਪਾਂ ਉਸ ਚੀਜ਼ ਨੂੰ ਬਿਲਕੁਲ ਤੁਹਾਡੇ ਨਾਲ ਯਕੀਨ ਦਿਵਾਉਂਦੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਜ਼ਰੂਰ ਇਹ ਆਫਿਸ ਜ਼ਰੂਰ ਮਿਲੂਗਾ। ਕਿਉਂਕਿ ਮੈਨੂੰ ਜਿਸ ਤਰ੍ਹਾਂ ਚੁੰਬਰ ਸਾਹਿਬ ਨੇ ਆਪਣੇ ਸ਼ਬਦਾਂ ਦੇ ਵਿੱਚ ਦੱਸਿਆ ਵੀ ਇਹ ਪ੍ਰੈਸ ਕਲੱਬ ਜਦੋਂ ਵੀ ਕਿਸੇ ਨੇ ਆਪਣੀ ਕੋਈ ਪ੍ਰੈਸ ਕਾਨਫਰੰਸ ਕਰਨੀ ਹੁੰਦੀ ਆ ਤਾਂ ਇੱਕ ਬਹੁਤ ਵਧੀਆ ਚੀਜ਼ ਆ। ਸਾਨੂੰ ਲੋਕਾਂ ਨੂੰ ਜਲੰਧਰ ਭੱਜਣਾ ਪੈਂਦਾ ਵਾ। ਅਸੀਂ ਇਹ ਚਾਹੁੰਦੇ ਹਾਂ ਅਸੀਂ ਇੱਥੇ ਹੀ ਰਹਿ ਕੇ, ਆਪਣੇ ਭਾਈਚਾਰੇ 'ਚ ਰਹਿ ਕੇ ਇਸ ਕੰਮ ਨੂੰ ਸੰਪੂਰਨ ਕਰੀਏ।
ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਵੀ ਕਰਦਾ, ਤੁਸੀਂ ਮੈਨੂੰ ਇੱਥੇ ਸੱਦ ਕੇ ਮੈਨੂੰ ਮਾਣ ਬਖਸ਼ਿਆ।
ਕੋਹਲੀ ਸਾਹਿਬ, ਪੱਤਰਕਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਨਿਰਪੱਖ ਤੇ ਨਿਡਰ ਹੋ ਕੇ ਇਸੇ ਤਰ੍ਹਾਂ ਹੀ ਆਪਣਾ ਜੋ ਇਹ ਕੰਮ ਕਰਦੇ ਆ, ਇਸੇ ਤਰ੍ਹਾਂ ਕਰਦੇ ਰਹਿਣਾ ਚਾਹੀਦਾ ਹੈਗਾ। ਮੈਂ ਮਹਿਸੂਸ ਕਰਦਾ ਕਈ ਵਾਰੀ ਕੁਛ ਇੱਦਾਂ ਦੇ ਸ਼ਬਦ ਹੁੰਦੇ ਆ ਜਿਹੜੇ ਸਾਨੂੰ ਨਹੀਂ ਪਤਾ ਹੁੰਦੇ ਜਾਂ ਕੋਈ ਗੱਲਾਂ ਨਹੀਂ ਪਤਾ ਹੁੰਦੀਆਂ, ਸਾਡਾ ਪ੍ਰੈਸ ਭਾਈਚਾਰਾ ਉਹਨੂੰ ਜਾਗਰਤ ਕਰਦਾ, ਅਸੀਂ ਉਸ ਲੀਹ 'ਤੇ ਚੱਲਦੇ ਹਾਂ ਔਰ ਸਾਨੂੰ ਇਹ ਇੱਕ ਗਾਈਡਲਾਈਨ ਵੀ ਮਿਲਦੀ ਤੁਹਾਡੇ ਕੋਲੋਂ। ਮੈਂ ਇਸ ਗੱਲ ਦਾ ਵੀ ਤੁਹਾਡੇ ਤੋਂ ਬਹੁਤ ਰਿਣੀ ਹਾਂ ਔਰ ਤੁਹਾਡਾ ਧੰਨਵਾਦ ਕਰਦਾ। Thank you very much.
ਹਾਂਜੀ, ਅੱਜ ਨਕੋਦਰ ਪ੍ਰੈਸ ਕਲੱਬ ਦੀ ਮੀਟਿੰਗ ਹੋਈ ਹੈ, ਜਿਸ ਵਿੱਚ ਆਇਡੈਂਟੀ ਕਾਰਡ ਅਤੇ ਸਟਿੱਕਰ ਵੰਡੇ ਗਏ ਹੈ। ਇਹਦੇ ਲਈ ਅਸੀਂ ਬੜੇ ਰਿਣੀ ਹੈ ਆਪਣੇ ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਨੀਤਾ ਜੀ ਦੇ, ਐਰੀ ਸਾਹਿਬ ਦੇ, ਔਰ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਕੋਲ ਅਸ਼ਵਨੀ ਕੋਹਲੀ ਜੀ ਵੀ, ਜੋ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਹੈ ਔਰ ਇਹਨਾਂ ਇਸ ਨਗਰ ਕੌਂਸਲ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਵਜੋਂ ਵੀ ਇਹਨਾਂ ਨੇ ਬਹੁਤ ਲੰਬਾ ਸਮਾਂ ਸੇਵਾ ਨਿਭਾਈ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੋ ਇਹਨਾਂ ਨੇ ਅੱਜ ਪ੍ਰੈਸ ਕਲੱਬ ਨੂੰ ਹੌਸਲਾ ਦਿੱਤਾ ਔਰ ਇਹਨਾਂ ਦੇ ਨਾਲ ਸਾਨੂੰ ਇੱਕ ਉਤਸ਼ਾਹ ਮਿਲਿਆ ਕਿ ਇਹੋ ਜਿਹੇ ਲੀਡਰ ਜਿਹੜੇ ਹੈ ਉਹ ਸਾਡੀਆਂ ਗੱਲਾਂ ਨੂੰ, ਸਾਡੀਆਂ ਸ਼ਿਕਾਇਤਾਂ ਨੂੰ, ਸਾਡੀਆਂ ਮੰਗਾਂ ਨੂੰ ਬੜੇ ਧਿਆਨ ਨਾਲ ਸੁਣਦੇ ਆ ਔਰ ਇਹਨਾਂ ਨੇ ਵਿਸ਼ਵਾਸ ਆਸ਼ਵਾਸਨ ਦਿੱਤਾ ਕਿ ਸਾਡੇ ਲਈ ਪ੍ਰੈਸ ਕਲੱਬ ਦਾ ਆਫਿਸ ਜਿਹੜਾ ਉਹ ਜਲਦੀ ਹੋਂਦ ਵਿੱਚ ਆ ਜਾਊਗਾ। ਅਸੀਂ ਇਸ ਗੱਲ ਲਈ ਵੀ ਪ੍ਰੈਸ ਕਲੱਬ ਵੱਲੋਂ ਆਪਣੇ ਦੋਨੋਂ ਹੀ ਆਗੂਆਂ ਦੇ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਪਾਨੀਆ ਰੈਸਟੋਰੈਂਟ ਦੇ ਵਿੱਚ ਨਕੋਦਰ ਪ੍ਰੈਸ ਕਲੱਬ ਦੇ ਵੀ ਕਾਰਡ ਵੰਡ ਸਮਾਰੋਹ ਕੀਤਾ ਗਿਆ, ਜਿਹਦੇ ਵਿਸ਼ੇਸ਼ ਤੌਰ ਦੇ ਉੱਤੇ ਨਵਨੀਤ ਨੀਤਾ ਹੈਰੀ ਜੀ, ਪ੍ਰਧਾਨ ਨਗਰ ਕੌਂਸਲ, ਔਰ ਆਮ ਪਾ ਸੀਨੀਅਰ ਪਾਰਟੀ ਦੇ ਆਗੂ ਅਸ਼ਵਨੀ ਕੋਹਲੀ ਜੀ ਹਾਜ਼ਰ ਹੋਏ, ਜਿਨ੍ਹਾਂ ਨੇ ਕਾਰਡ ਵੰਡ ਸਮਾਰੋਹ ਕੀਤਾ ਔਰ ਅਸੀਂ ਇਹਨਾਂ ਦੇ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਵੀ ਟਾਈਮ ਦਿੱਤਾ। ਔਰ ਦੂਜੀ ਗੱਲ ਇਹ ਆ ਵੀ ਇਹਨਾਂ ਨੇ ਦੱਸਿਆ ਕਿ ਅਸੀਂ ਜਲਦੀ ਤੋਂ ਜਲਦੀ ਜਿਹੜੀ ਜਗ੍ਹਾ ਜਿਹੜੀ ਆ ਪ੍ਰੈਸ ਨਕੋਦਰ ਪ੍ਰੈਸ ਕਲੱਬ ਨੂੰ ਹੈਂਡਓਵਰ ਕਰਤੀ ਜਾਊਗੀ। ਉਹ ਹੁਣ ਸਮਾਂ ਲਾਗੇ ਆ ਔਰ ਮੈਂ ਉਹਨਾਂ ਦਾ ਇਸ ਸੰਬੰਧ ਦੇ ਵਿੱਚ ਸਾਰੇ ਪੱਤਰਕਾਰ ਭਾਈਚਾਰੇ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ। ਜੈ ਸ਼੍ਰੀ ਰਾਮ।